ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਆਦਰ ਔਰ ਸਤਕਾਰ ਚੱਲਦੇ ਸੰਘਰਸ਼ ਦੇ ਵਿੱਚ ਕੁਝ ਕੰਮ ਹੁੰਦੇ ਜਿਹੜੇ ਨਾਲ ਨਾਲ ਕਰ ਲੈਣੇ ਚਾਹੀਦੇ ਆ ਕਿਉਂਕਿ ਵੇਵ ਬਣੀ ਵੀ ਹੈ ਹੁਣ ਉਸ ਤਰ੍ਹਾਂ ਦੀ ਆਪਾਂ ਬੋਸਲੇ ਸੰਘਰਸ਼ ਦੋ ਨਾਲ ਲੈ ਰਹੇ ਆ ਇੱਕ ਅਮਾਨੀ ਤੇ ਇੱਕ ਅੰਡਾ ਦੀ ਪਰ ਅਮਬਾਨੀਆਂ ਨੂੰ ਲੈ ਕੇ ਸਾਡੇ ਚੇਤੇ ਆ ਜਾਂਦੇ ਆ ਇਹਨਾਂ ਦੇ ਪੈਰੋਲ ਪੰਪ ਤੇ ਵੱਡੇ ਵੱਡੇ ਬੋਲ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਜਿੰਨਾਂ ਦਾ ਪਿਛਲੇ ਦਿਨਾਂ ਚ ਪੰਜਾਬ ਨੇ ਵੀ ਔਰ ਹੋਰ ਸਟੇਟਾਂ ਨੇ ਵੀ ਬਾਈਕਾਟ ਕੀਤਾ ਤਾਂ ਬਾਈਕਾਟ ਦੇ ਵਿੱਚ ਜਦੋਂ ਅੰਡਾਨੀਆਂ ਦੀ ਗੱਲ ਆਉਂਦੀ ਹੈ ਤਾਂ ਉੱਥੇ ਵੀ ਕੁਝ ਪ੍ਰੋਡਕਟਸ ਨੇ ਜਿਹੜੇ ਰੋਜ਼ ਸਾਡੀ ਕਿਚਨ ਚ ਅਸੀਂ ਰੋਜ਼ਮਰਾਂ ਦੀ ਜ਼ਿੰਦਗੀ ਯੂਜ਼ ਕਰਦੇ ਆ ਤਾਂ ਉਹਨਾਂ ਚੋਂ ਕੁਝ ਚੀਜ਼ਾਂ ਨੇ ਰਾਤ ਹੀ ਸਾਡਾ ਭਰਾ ਬਿੱਲੂ ਤੁਸੀਂ ਸਾਰੇ ਜਾਣਦੇ ਹੋ ਤਾਂ ਕੁਝ ਗੱਲਾਂ ਸਾਡੀਆਂ ਸਾਧੀਆਂ ਹੋਈਆਂ ਉਹ ਫਿਰ ਅਸੀਂ ਭਰਾਵਾਂ ਨਾਲ ਰਾਏ ਕੀਤੀ ਕਿ ਰਲ ਮਿਲ ਕੇ ਉਸ ਨੇਹਾ ਤੁਹਾਡੇ ਤੱਕ ਜਰੂਰ ਪਹੁੰਚਦਾ ਕਰੀਏ ਕੁਝ ਚੀਜ਼ਾਂ ਬੋਲ ਮੇਰਾ ਭਰਾ ਸਾਸੀ ਗਾਲ ਜੀ ਸਰਿਆਂ ਨੂੰ ਜਿੱਦਾਂ ਨਾ ਅਡਾਨੀ ਦੇ ਜਿਹੜੇ ਪ੍ਰੋਡਕਟ ਨੇ ਨਾ ਅਜੇ ਤੱਕ ਲੁਕੇ ਹੋਏ ਸੀ ਜਿਹੜੇ ਕੀ ਆਪਣੇ ਨੌਲੇਜ ਦੇ ਵਿੱਚ ਬਹੁਤ ਸਾਰੇ ਭਰਾਵਾਂ ਦੇ ਨਹੀਂ ਆਏ ਸੀ ਜਿੱਦਾਂ ਨਾ ਆਪਾਂ ਹਰ ਰੋਜ਼ ਜਦੋਂ ਰੋਟੀ ਖਾਂਦੇ ਆ ਆਪਾਂ ਅਡਾਨੀ ਦੀ ਕਮਾਈ ਦੇ ਵਿੱਚ ਵਾਧਾ ਕਰਦੇ ਆ ਹਰ ਇੱਕ ਵਿਅਕਤੀ ਉਸ ਨਾਮ ਨਾਲ ਜਾਣੂਗਾ ਫੋਰਚੂਨ ਆਪਣੇ ਘਰਾਂ ਦੇ ਵਿੱਚ ਫੋਰਚੂਨ ਦੇ ਪ੍ਰੋਡਕਟ ਫੋਰਚੂਨ ਦਾ ਕਿਉ ਫੋਰਚੂਨ ਦੇ ਚਾਵਲ ਫੋਰਚੂਨ ਸੋਇਆਬੀਨ ਬੜੀਆਂ ਤਕਰੀਬਨ ਵੀ 30 ਦੇ ਕਰੀਬ ਪ੍ਰੋਡਕਟ ਨੇ ਜਿਹੜੇ ਅਡਾਨੀ ਬਿਲਮਾਰਨਾ ਦੀ ਕੰਪਨੀ ਹੈ ਫੋਰਚੂਨ ਦੇ ਨਾਮ ਦੇ ਉੱਪਰ ਬ੍ਰਾਂਡਿੰਗ ਦੇ ਨਾਮ ਦੇ ਉੱਪਰ ਸਾਡੇ ਘਰਾਂ ਦੇ ਵਿੱਚ ਪਏ ਨੇ ਇਸ ਇਕੱਲੇ ਪ੍ਰੋਡਕਟ ਦੇ ਉੱਪਰ ਉਹ ਤੇਲ ਦੇ ਉੱਪਰੋਂ ਅਡਾਨੀ 28000 ਕਰੋੜ ਰੁਪਇਆ ਸਾਲਾਨਾ ਕਮਾਉਂਦਾ ਹੈ ਜੋ ਲਾਸਟ ਈਅਰ ਦੀ ਕਮਾਈ ਸੀ 28000 ਕਰੋੜ ਰੁਪਇਆ ਤੇਲ ਤੋਂ ਕਮਾਈ ਸੀ ਅਡਾਨੀ ਦੀ ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਾਂ ਨਾ ਕਿਉਂਕਿ ਨਾ ਉਹਨਾਂ ਨੂੰ ਦੇਖੋ ਮੋਦੀ ਦੇ ਤਾਂ 6 ਵਜੇ ਗਿਆ ਆਪਾਂ ਕਹਿ ਦਿਆ ਸੰਘਰਸ਼ ਨਾਲ ਪਰ ਨਾ ਜਿੰਨਾ ਟਾਈਮ ਕਾਰਪੋਰੇਟ ਅਰੇਟਰਾਂ ਦੇ 6 ਨਹੀਂ ਵੱਜੂਗੀ ਉਹਨਾਂ ਟਾਈਮ ਉਹ ਕਾਬੂ ਨਹੀਂ ਆਉਣਗੇ ਸੋ ਅਡਾਨੀ ਦੇ 6 ਮਾਰਨ ਦੇ ਲਈ ਸਾਨੂੰ ਉਹਨਾਂ ਦਾ ਆਰਥਿਕ ਨੁਕਸਾਨ ਕਰਨਾ ਪਏਗਾ ਸੋ ਇਹਦੇ ਲਈ ਬੇਨਤੀ ਹੈ ਕਿ ਆਪਣੇ ਆਪਣੇ ਘਰਾਂ ਦੇ ਵਿੱਚੋਂ ਦੇਖੋ ਤੇਲ ਜ਼ਰੂਰ ਕੱਢ ਲਿਓ ਉਹਦੇ ਵਿੱਚੋਂ ਤੇਲ ਦਾ ਡੱਬਾ ਨਾ ਬਾਹਰ ਰੱਖਿਓ ਖਾਲੀ ਡੱਬਾ ਗੇਟ ਦੇ ਬਾਹਰ ਰੱਖ ਕੇ ਫੋਟੋਆਂ ਪੋਸਟ ਕਰਨੀਆ ਸ਼ੁਰੂ ਕਰੋ ਫੇਸਬੁੱਕ ਦੇ ਉੱਪਰ ਤੇ ਸੌਂ ਖਾਓ ਵੀ ਅੱਜ ਤੋਂ ਬਾਅਦ ਆਪਾਂ ਫੋਰਚੂਨ ਦਾ ਤੇਲ ਹੈ ਜਿਹੜਾ ਘਰ ਦੇ ਵਿੱਚ ਨਹੀਂ ਬਾੜਾਂਗੇ ਬਿਲਕੁਲ ਅੱਗੇ ਭਾਈ ਹਰਭਾਈ ਬਸ ਆਹੀ ਬੇਨਤੀਆਂ ਨੇ ਜਿਹੜੀਆਂ ਹਰਿੰਦਰ ਨੇ ਕੀਤੀਆਂ ਵਿਕਚਨ ਦੇ ਵਿੱਚ ਜਿਹੜੇ ਵੀ ਫੋਰਚੂਨ ਦੇ ਪ੍ਰੋਡਕਟ ਆਉਂਦੇ ਨੇ ਪ੍ਰੋਡਕਟ ਤੁਸੀਂ ਵਿੱਚੋਂ ਯੂਜ਼ ਕਰ ਲਓ ਜਿਵੇਂ ਇਹਨੇ ਕਿਹਾ ਵੀ ਤੇਲ ਤੇਲ ਦਾ ਭਰਿਆ ਨਾ ਰੱਖੋ ਪਰ ਖਾਲੀ ਜਿਹੜਾ ਡੱਬਾ ਉਹਨੂੰ ਜਦੋਂ ਆਪਾਂ ਬਾਹਰ ਰੱਖਾਂਗੇ ਉਹ ਇੱਕ ਤਰ੍ਹਾਂ ਦਾ ਸਿੰਬੋਲਿਕ ਬਣੂਗਾ ਉਹ ਸਾਰੇ ਸਾਡੇ ਅੰਦੋਲਨ ਵਾਸਤੇ ਵੀ ਆਪਾਂ ਇਹਨਾਂ ਦੇ ਪ੍ਰੋਡਕਟਾਂ ਦਾ ਬਾਈਕਾਟ ਕਰ ਰਹੇ ਹਾਂ ਸੋ ਇਹ ਚੀਜ਼ ਕਰੋ ਸਾਰੇ ਭਰਾ ਬਸ ਇਹ ਬੇਨਤੀ ਆ ਜਿਹੜੀ ਬਹੁਤ ਜ਼ਰੂਰੀ ਬੇਨਤੀ ਆ ਤੇ ਆਪਾਂ ਨਾਲ ਦੀ ਨਾਲ ਇਹ ਚੀਜ਼ ਸ਼ੁਰੂ ਕਰੀਏ ਸੋ ਧੰਨਵਾਦ ਤੁਹਾਨੂੰ ਧੰਨਵਾਦ ਸਾਰਾ